ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਜਵ ਰੇਟ ਵਾਲੀ ਰੇਟ ਵੀਡੀਓ ਦੇ ਵਿੱਚ ਹੋਊਗਾ, ਬਾਕੀ ਡਿਟੇਲ ਇਨਫੋਰਮੇਸ਼ਨ ਲੈ ਕੇ ਦਿੰਦੇ ਹਾਂ। ਗੱਬਣ ਮੈਂਹ ਦਿਖਾਉਣੀ ਆ, ਇਹ ਸੇਲ ਆ, ਡਿਟੇਲ ਬਾਈ ਜੀ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਰਾਜ ਸਿੰਘ ਜੀ।
ਠੀਕ ਹੈ, ਨਾਮ ਰਾਜ ਸਿੰਘ, ਪਿੰਡ ਬਧਾਤੇ, ਜ਼ਿਲ੍ਹਾ ਬਰਨਾਲਾ।
ਪਿੰਡ ਬਾਤੇ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
62807 39550।
62807 49
39550।
49550। ਤੇ ਜਿਹੜੀ ਬਾਈ ਜੀ ਆਪਾਂ ਮੈਂਹ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਹੈ ਇਸ ਵਾਰ ਜੀ ਇਹ?
ਚੌਥਾ ਸੂਆ ਜੀ।
ਚੌਥਾ ਸੂਆ ਸੂ ਰਹੀ ਆ। ਤੇ ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਬਾਕੀ ਪਏ ਆ ਜੀ?
ਇਹਨਾਂ ਜੀ 5-6 ਦਿਨ ਬਾਕੀ ਪਈ ਹੈ ਜੀ।
ਠੀਕ ਆ, ਲਗਭਗ ਹਫਤਾ ਬਾਕੀ ਆ।
ਮੈਂ ਲੈ ਜੂ ਜੀ, ਇਹਦਾ ਬੜਾ ਲੇਵਾ ਪਾਉਂਦੀ
ਠੀਕ ਹੈ, ਤੇ ਬਾਕੀ ਖਾਣ ਪੀਣ ਚਾਰੂ ਚੂਰੂ ਪੂਰੀ ਫੁੱਲ ਆ।
ਪੂਰੀ ਚਾਰੂ ਹੈ।
ਠੀਕ ਹੈ, ਸੂਆ ਸੂੰਦੀ ਆ ਕਿਹੜਾ ਹਾਈਐਸਟ ਇਹ?
ਚੌਥਾ ਜੀ।
ਠੀਕ ਹੈ, ਚੌਥਾ ਸੂਆ ਮਾਲਕਾਂ ਨੇ ਦੱਸੀ ਆ, ਹੋ ਸਕਦਾ ਇੱਕ ਅੱਧਾ ਸੂਆ ਉੱਪਰ ਥੱਲੇ ਹੋ ਸਕਦੀ ਆ ਹਨਾ।
ਹਾਂ, ਚੌਥਾ ਪੰਜਵਾਂ ਆਊਗਾ ਵੀ ਦੇਣੀ, ਦੁੱਧ ਨੂੰ ਮੈਂਹ ਬਾਹਲੀ ਖਰੀ ਹੈ।
ਠੀਕ ਹੈ, ਤੇ ਆਪਾਂ ਲੇਵਾ ਲੂਵਾ ਖਿੱਚਿਆ ਕਿਵੇਂ, ਖਿੱਚਣ ਖਿਚਾਈ ਦੀ ਕਿਵੇਂ ਆ?
ਐਨ ਚੀਪਾ ਇਹ ਸਿਹਤ ਮਾਰਦੀ ਹੈ।
ਠੀਕ ਹੈ, ਵੀ ਅੰਦਾਜ਼ਾ ਬਾਕੀ ਚਲੋ ਮਾਲਕਾਂ ਨੇ ਦੱਸਤਾ ਸੀ 20 ਚੋਲਿਆ ਜੀ, 14 ਚੋਲਿਆ, 12। ਤੁਹਾਡਾ ਵਪਾਰ ਦੇ ਹਿਸਾਬ ਨਾਲ ਤਜਰਬਾ ਕੀ ਕਹਿੰਦਾ, ਮੈਂਹ ਦੇਖ ਕੇ ਵੀ ਦੁੱਧ ਕਿੰਨਾ ਕੁ ਦੇ ਦੂ?
ਸਾਡਾ ਤਜਰਬਾ ਹੀ ਮੈਂ ਦੇ ਲੇਵੇ ਦੇ ਹਿਸਾਬ ਨਾਲ 14-15 ਕੱਢੂ ਖੁੱਲਾ।
ਵੀ ਕਹਿੰਦਾ ਵਾ 14 ਕਿਲੋ ਦੁੱਧ ਪਾਉਣ ਵਾਲੀ ਖਰਾ ਮੈਂਹ ਹੈਗੀ ਆ।
14 ਕਿਲੋ ਜਮਾ ਪੱਕਾ ਜੀ,
ਠੀਕ ਹੈ, ਕੋਈ ਭਾਰ ਭੂਰ ਸ਼ਿਕਾਇਤ ਨਹੀਂ ਕੋਈ?
ਜਮਾ ਪੂਰਾ ਵੀ ਨਹੀਂ।
ਠੀਕ ਹੈ, ਸੋ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਯਾਰ, ਮਿਲਕ ਵੇਨਸ ਵਗੈਰਾ ਕਿਆ ਬਾਤ ਆ, ਸੋਹਣੀ ਗੁੰਦੀ ਪਈ ਆ। ਹਵਾਨੇ ਤੇ ਨਾੜਾਂ ਤਾਂ ਦਿਖਾਈ ਦੇਣੀਆਂ ਦੇਣੀਆਂ, ਪਿੰਡੇ ਤੇ ਨਾੜਾਂ ਸੋਹਣੀਆਂ ਦਿਖਾਈ ਦੇਈ ਜਾਂਦੀਆਂ। ਤੇ ਬਾਈ ਜੀ ਮੁੱਲ ਇਹਦਾ ਵੇਚਣ ਵਾਲਾ ਕੀ ਰੱਖਿਆ?
ਮੁੱਲ ਤਾਂ ਆਪਾਂ ਹੀ ਲੱਖ ਰੁਪਈਆ ਮਾਨਤਾਨ ਕਰਦੇ ਆਂ ਜੀ, ਮਾਨਤਾਨ ਕਰਦੇ ਆਂ, ਮਾਨਤਾਨ ਹੋ ਜੂ।
ਲੱਖ ਜੋ ਗੁੰਜਾਇਸ਼, ਆਏ ਬੰਦੇ ਦਾ ਮਾਨਤਾਨ ਹੋ ਜਾਊਗਾ। ਤੋਰ ਦਿਓ ਬਾਹਰ ਨੂੰ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਥੋੜੀ ਆ ਗਈ ਮਧਰੀ ਗੋਡੀ ਦੀ, ਪਰ ਲੇਵਾ ਲੂਵਾ ਜੁਗਾੜ ਬਹੁਤ ਭੈੜਾ ਝੋਟੀ ਤੇ ਲੱਗਿਆ ਵਾ। ਝੋਟੀ ਮੰਨ ਲੈ ਕਿ ਮੱਝ ਮੰਨ ਲੈ ਚੌਥਾ ਪੰਜਵਾਂ ਸੂਆ ਗਈ ਤੇ ਸੂਣ ਦੇ ਵਿੱਚ ਅੱਜ ਇਹਦੇ ਹਫ਼ਤਾ ਤੋਂ ਲੈ ਕੇ 9 ਦਿਨ ਬਾਕੀ ਪਏ ਆ। ਬਾਕੀ ਜਿੰਦ ਜਾਨ ਜਾਤ ਪਰਾਲ ਤੇ ਲੇਵੇ ਦੀ ਬੜੀ ਸਾਫ ਸੁਥਰੀ ਆ। ਚੰਗਾ ਆਪਾਂ ਅੰਦਾਜ਼ਾ ਲਾਈਏ ਵੀ 14 ਕਿਲੋ ਦੁੱਧ ਖਰਾ ਗਰਮੀ ਦੇ ਵਿੱਚ 13 ਕਿਲੋ ਦੁੱਧ ਪ੍ਰੋਪਰ ਪਾਉਣ ਵਾਲੀ ਝੋਟੀ ਹੈਗੀ ਆ। ਸਿੰਗ ਮਾੜਾ ਜ਼ਰੂਰ ਖੁੱਲਾ ਆ ਗਿਆ ਤੇ ਇਹੋ ਜਿਹਾ ਪਸ਼ੂ ਦੁੱਧ ਦੀ ਖਾਤਰ ਸੂਟ ਰਹਿੰਦਾ, ਕਿਉਂਕਿ ਭਾਅ ਵੀ ਸੂਤ ਆ ਜਾਂਦਾ ਤੇ ਨਾਲ ਪਸ਼ੂ ਦੇ ਮੰਨ ਕੇ ਚਲੋ ਦੁੱਧ ਵੀ ਮਿਲ ਜਾਂਦਾ, ਕਿਉਂਕਿ ਸੂਏ ਦੇ ਵਿੱਚ ਪਸ਼ੂ ਆ ਜੇ ਦੁੱਧ ਤੇ ਨਾਲ ਥੋੜਾ ਰੇਟ ਮਿਲ ਜਾਂਦਾ ਹੈਗਾ। ਤੇ ਵਜਨ ਵਜੂਦ ਬਹੁਤ ਆ, ਕਿਸੇ ਗੱਲੋਂ ਭਾਰ ਭੂਰ ਦੀ ਕੋਈ ਸ਼ਿਕਾਇਤ ਨਹੀਂ। ਤੇ ਮੋਬਾਈਲ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
62807 39550।
ਪਿੰਡ ਬਧਾਤੇ, ਜ਼ਿਲ੍ਹਾ ਬਰਨਾਲਾ, ਭਦੌੜ ਸ਼ਹਿਰ ਦੇ ਨਾਲ ਲੱਗਦਾ ਪਿੰਡ ਆ ਗਿਆ। ਤੇ ਲੱਖ ਰੁਪਈਆ ਮੁੱਲ ਆ, ਇਹਦੇ ਵਿੱਚੋਂ ਆਏ ਦਾ ਮਾਣ ਤਾਣ ਹੋ ਜਾਊਗਾ। ਤੇ ਪਤਲੀ ਚਮੜੀ ਚ ਆ ਗਈ ਮੈਂ ਕਹਿੰਦਾ ਜਮਾਂ।
ਹਾਂ, ਦੁੱਧ ਦਾ ਪੂਰਾ ਰਿਕਾਰਡ ਆ ਜੀ ਮੈਂ ਦਾ।
ਸੁਆਹ ਦੇਖੋ ਜਮਾ ਟੈਰੀ ਕਾਰਡ ਵਰਗਾ, ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ।
ਇੰਨਾ ਲੇਵਾ 2 ਲੱਖ ਵਾਲੀ ਤੇ ਨਹੀਂ ਹੁੰਦਾ ਜੀ।
ਫਿਰ ਆਹ ਦੇਖੋ ਨਾੜਾ ਨੂੜਾ ਦੇਖੋ ਯਾਰ, ਬਰੀਕਿਆ ਮੈਂਹ ਦੇ ਉੱਪਰ ਬਹੁਤ ਆ, ਬਾਕੀ ਚਾਰੂ ਚੂਰੂ ਫੁੱਲ ਆ ਹਨਾ।
ਮਾ ਚਾਰੂ ਪੂਰੀ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।